ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਸਵੇਰੇ ਸਵੇਰੇ ਦਾ ਟਾਈਮ ਆ 6:30 ਵਜੇ ਦਾ, 7 ਵਜੇ ਹੀ ਚੱਲੇ ਹੋਣੇ ਕਿਉਂਕਿ ਚਾਹ ਵੀ ਬਣਾ ਲਈ ਆ, ਫੁਲਕੇ ਵੀ ਲਾ ਲਏ ਆ। ਹੁਣ ਸਫਾਈ ਕਰਨ ਲੱਗੇ ਆ। 2 ਦਿਨ ਹੋ ਗਏ ਮੈਂ ਝਾੜੂ ਨਹੀਂ ਲਾਇਆ ਘਰ ਤੇ ਖਲਾਰਾ ਬਹੁਤ ਜ਼ਿਆਦਾ ਪਿਆ ਹੈ। ਆ ਕੱਪੜੇ ਜੋੜਨ ਵਾਲੇ ਆ। ਆ ਝਾੜੂ ਮੈਂ ਬਾਹਰੋਂ ਲਾਇਆ, ਇੰਨਾ ਕੂੜਾ ਹੁਣ ਮੈਂ ਆ ਸਾਂਭਣ ਲੱਗੀ। ਆ ਘੱਟਾ ਚੜਿਆ ਇੰਨਾ ਇੰਨਾ ਆਵੇ ਹਰ ਇੱਕ ਚੀਜ਼ ਤੇ। ਰੋਜ਼ ਝਾੜੂ ਲਾਉਣ ਵਾਲਾ। ਪਹਿਲਾਂ ਮੈਂ ਕਿਹਾ ਆਪਾਂ ਚਾਹ ਪੀ ਲਈਏ ਤੇ ਚਾਹ ਦੇ ਨਾਲ ਖਾਧੀਆਂ ਥੋੜੀਆਂ ਜਿਹੀਆਂ ਫੈਣੀਆਂ ਤੇ ਫੇਰ ਆ ਕੱਪੜੇ ਜੋੜਨੇ ਆ। ਤੇ ਦੀਵਾਲੀ ਦੀ ਸਫਾਈ ਐਤਕੀ ਹੋਈ ਨਹੀਂ ਘਰੇ, ਉਹ ਪਰਦਿਆਂ ਦੇ ਪਿੱਛੇ ਬਹੁਤ ਜ਼ਿਆਦਾ ਖਲਾਰਾ ਜਿਹਾ ਹੈ। ਚਲੋ ਕੋਈ ਗੱਲ ਨਹੀਂ, ਬਿਜ਼ੀ ਬਿਜ਼ੀ ਦਿਨ ਜਾਣ ਡੇ ਆ। ਕਰ ਲਈ ਅਸੀਂ, ਇਹ ਤਿਆਰ ਹੋਣ ਡੇ ਆ, ਛੇਤੀ ਚੱਲੋ, ਤੁਸੀਂ ਲੇਟ ਹੋ ਜਾਣਾ। ਕਿੱਥੇ ਗਿਆ ਖੇਡਣ ਵਾਲਾ ਹੈ? ਰੋਜ਼ ਰੋਜ਼ ਕਿੱਥੇ ਗਿਆ ਖਿਡੌਣਾ? ਹੱਸਦੀ ਸੀ ਤੂੰ, ਤੂੰ ਮਾਛੀ ਨਾਲ ਗੱਲਾਂ ਕਰਦੀ ਸੀ ਰੋਜ਼, ਮਾਛੀ ਨਾਲ ਗੱਲਾਂ ਕਰਦੀ ਸੀ ਤੂੰ, ਕਰਦੀ ਸੀ ਮਾਛੀ ਨਾਲ ਗੱਲਾਂ ਹੈਂ? ਆਈ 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 ਖੇਡਦੀ ਸੀ ਅੱਜ। ਕਿੰਨਾ ਖੇਡੇਂਗੀ? ਕੁੱਕਰ ਲੈਣ ਆਏ ਆ। ਆ ਬਹੁਤ ਭਾਰਾ ਕੁੱਕਰ ਆ।
ਮੇਰੀ ਨਾ ਬਣਾਈ ਵੀਡੀਓ।
ਹੈਗਾ ਹੀ।
ਕੁੱਕਰ ਲੋ ਕੁੱਕਰ, ਕੁੱਕਰ ਲੈਣ ਆਈ ਰਿੰਪੀ।
ਹੋਰ ਵੀ ਸਮਾਨ ਨਾਲ ਧਿਆਨ ਜਾਂਦਾ।
ਕਹਿੰਦੀ 1000 ਕੁ ਰੁਪਏ ਦਾ ਆ ਜਾਂਦਾ ਵਾ। ਤੇ ਵੇਖ ਕਢਾਉਣ 3700 3700 ਵਾਲੇ ਦੇਈ ਆ, 3900, 3700, 4000।
ਨਹੀਂ, ਮੈਂ ਇੰਨੇ ਦਾ ਤਾਂ ਨਹੀਂ ਕਿਹਾ, ਇੰਨੇ ਦਾ ਤਾਂ ਨਹੀਂ ਕਿਹਾ। ਆਹ ਵਾਲਾ ਲੈਣ ਲੱਗੇ, ਠੀਕ ਆ।
ਸਹੀ ਆ। ਇਹਨੂੰ ਲਾ ਲੂਣਾ ਲੱਗਣਾ ਕਿੱਦਾਂ?
ਇਹਦਾ ਉੱਪਰਲਾ ਢੱਕਣ।
ਇਹਦਾ ਸਿਸਟਮ ਸਾਰਾ ਸਮਝਾ ਦੀ। ਕਿੰਨਾ ਫਿਰ ਇਹਦਾ? 1100 ਕਿਹਾ ਨਾ ਮੈਂ।
ਖੰਡ ਪੱਤੀ ਵਾਲੇ ਡੱਬੇ ਲਏ ਅੱਜ, ਇਹ ਆਏ 350 ਦੇ ਤਿੰਨ। ਸ਼ੂਗਰ ਕਾਫੀ ਟੀ।
ਲੈ ਇਹ ਨਹੀਂ ਕਿ ਸਿੰਮਾ ਨੇ ਲੈ ਕੇ ਦਿੱਤੇ ਆ, ਇਦਾਂ ਕਹੋ,
ਹਾਂ,
ਇਦਾਂ ਕਹੋ ਕਿ ਸਿੰਮਾ ਨੇ ਲੈ ਕੇ ਦਿੱਤੇ ਗਿਫਟ।
ਟੀ ਸ਼ੂਗਰ ਵਾਲੇ।
ਇਹਦੀ ਮਾਛੀ ਚੱਲੀ ਆ ਘੁੰਮਣ ਫਿਰਨ।
Welcome to Simar and Jass vlog. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅਸੀਂ ਚੱਲੇ ਹੀ ਘਰ ਤੇ ਇਹ ਆਂਦੀ ਮੈਂ ਮਾਛੀ ਦੇ ਨਾਲ ਹੀ ਜਾਣਾ, ਬਾਜ਼ਾਰ ਚੱਲੇ ਨਾਲੇ ਥੋੜਾ ਜਿਹਾ।
ਨਹੀਂ, ਬਾਜ਼ਾਰ ਚੱਲੀ।
आओ बाजार चले हैं गाइस, हम बाजार नहीं चले हैं। ये कल्ली चली जाना चाहती है तो इसको चले जाना चाहिए बाजार। अगर अकेली जाना चाहती है तो मैं नहीं जाना चाहता। रोज रोज बाजार में जा जा के हमारा बाजार बाजार हुआ पड़ा।
ਕੁੱਕਰ ਲੈ ਬਾਜ਼ਾਰ ਚੋਂ ਤੇ ਅਸੀਂ ਲੰਘ ਕੇ ਜਾਂਦੇ ਆ,
ਤੇ ਰੋਜ਼ ਕਹਿੰਦੀ ਮੈਂ ਵੀ ਨਾਲ ਹੀ ਜਾਣਾ ਹੈ।
आई ਦੋਵਾਂ ਨੇ ਇੱਕੋ ਜਿਹੀ ਟੀ-ਸ਼ਰਟਾਂ ਪਾਈਆਂ ਨੇ,
ਬਾਜ਼ਾਰ ਚੋਂ ਤੇ ਅਸੀਂ ਲੰਘ ਕੇ ਜਾਂਦੇ।
ਮੈਚਿੰਗ ਕੀਤੀ ਦੋਨਾਂ ਜੀਆਂ ਨੇ।
मैचिंग की है। तो गाइस हम बाजार घूम घूम के हम बाजार बाजार हो चुके हैं।
ਸੋਹਣੀਏ ਸੋਹਣੀਏ, ਮੇਰੇ ਨਾਲ ਜਾਣਾ ਹੈ ਸੋਹਣੀਏ, ਇਹ ਸੋਹਣੀਏ ਮੇਰੇ ਨਾਲ ਜਾਣਾ ਹੈ। ਮੇਰੀ ਰੋਜ਼ ਨੇ ਮੇਰੇ ਨਾਲ ਜਾਣਾ ਹੀ ਨਹੀਂ। ਸੋਹਣੀ ਜੀ ਨੇ ਕਹਿੰਦੀ ਮੈਂ ਬਾਜ਼ਾਰ ਜਾਣਾ ਮਾਚੀ, ਫੇਰ ਕਦੋਂ ਤੂੰ ਏਦਾਂ ਲੇਟਿਆ ਕਰੇਂਗੀ, ਕਿਆ ਕਰੇਂਗੀ, ਮੈਂ ਆਹ ਵੀ ਲੈਣਾ, ਮੈਂ ਆਹ ਵੀ ਲੈਣਾ।
ਹੂੰ। ਆਹੋ, ਫੇਰ ਇਹਨੇ ਕਹਿਣਾ ਇਹਨੂੰ ਮਾੜਾ ਜਿਹਾ ਉਧਰ ਕਰੀ, ਮੈਂ ਬਾਜ਼ਾਰ ਜਾਣਾ ਹੀ ਲੰਘ ਕੇ।
ਇਹਨੇ ਪਿੱਛੇ ਪੈਣਾ ਵਾ।
ਆਹੋ।
ਮੇਰੀ ਸੋਹਣੀ ਧੀ ਹੈ ਨੀ। ਚੱਲ ਹੁਣ ਮੈਂ ਜਾਣਾ ਵਾ, ਮਿਲ ਲਿਆ ਹੁਣ, ਬੜਾ ਬੜਾ ਮਿਲ ਲਿਆ ਹੁਣ, ਖੋਲੀਆਂ ਅੱਖਾਂ, ਮਿਲ ਲਿਆ ਬੜਾ ਤੂੰ। ਚੱਲ ਹੁਣ ਮੈਂ ਜਾਣਾ ਵਾ ਬਾਜ਼ਾਰ, ਘਰ ਵੀ ਜਾਣਾ ਹੈ। ਤੇ ਮਾਵਾਂ ਧੀਆਂ ਆਪਣਾ ਕਰੋ ਰੋਟੀ ਪਾਣੀ ਦਾ। ਏ ਅੱਛੀ ਚੱਲੇ ਹੀ ਰੋਜ਼ ਬਾਜ਼ਾਰ ਚੱਲੇ ਹੀ। ਅੱਛੀ ਚੱਲੂੰਗਾ ਸੰਦੀਪ, ਬਾਏ।
ਰੋਜ਼ ਸੌਂਗੀ, ਚੰਗਾ ਬਾਏ।
ਬਾਜ਼ਾਰ ਚ ਆ ਗਏ ਆ ਤੇ ਦੁਕਾਨ ਲੱਭਣ ਡੇ ਆ ਭਾਂਡਿਆਂ ਵਾਲੀ, ਤੇ ਇਹ ਮੇਰੇ ਹਿਸਾਬ ਨਾਲ ਗੱਲ ਸਾਰੀ ਕੱਪੜਿਆਂ ਦੀ ਆ ਮਾਰਕੀਟ ਹੈ। ਭਾਂਡਿਆਂ ਲੱਭੂਗੀ ਦੁਕਾਨ ਉਧਰ ਹੀ। ਕੁੱਕਰ ਲੈ ਲਿਆ ਅਸੀਂ ਆ ਦੁਕਾਨ ਤੋਂ, ਪ੍ਰੈਸਟੀਜ ਦਾ ਕੁੱਕਰ।
देखिए 15,000 भाई हाँ थोड़ा ही
ਉਹ ਵਧੀਆ ਹੈ, ਉਹ ਵਾਲੇ, ਉਹ ਪਰੇ
है नहीं आओ 15,000
ਰੈੱਡ।
ਡਾਈਨਿੰਗ ਟੇਬਲ ਵੀ ਕਰ ਦਾਂਗੇ ਫਿਰ ਰਿਆਇਤ, ਕੋਈ ਗੱਲ ਨਹੀਂ, ਤੁਸੀਂ ਹੁਣ ਕਹਿ ਤਾ ਹੁਣ ਜੋ ਹੋਏਗਾ ਉਹ ਕਰ ਦਾਂਗੇ।
ठीक है।
ਹੁਣ ਘਰ ਪਹੁੰਚ ਗਏ ਆ, 9 ਦਾ ਟਾਈਮ ਹੋ ਗਿਆ ਏ। ਤੇ ਮੈਂ ਦਿਖਾਉਣੀ ਤੁਹਾਨੂੰ ਮੈਂ ਕੀ ਸਮਾਨ ਲਿਆ ਅੱਜ। ਕੁੱਕਰ ਹੀ ਲਿਆ ਵੈਸੇ ਤੇ ਡੱਬੇ ਕੱਲ੍ਹ ਲਏ ਸੀ ਤੇ ਉਹ ਵੀ ਦਿਖਾ ਦਿੰਨੀ ਆ। ਕੱਲ੍ਹ ਦਿਖਾਏ ਸੀ ਮੈਨੂੰ ਪਤਾ ਨਹੀਂ ਕੱਲ੍ਹ ਵਾਲੇ ਵਲੌਗ 'ਚ ਦਿਖਾਏ ਸੀ ਕਿ ਨਹੀਂ। ਕੁੱਕਰ ਪ੍ਰੈਸਟੀਜ ਦਾ 5 ਲੀਟਰ ਦਾ, ਇਹ ਇਹਦਾ ਢੱਕਣ ਆ ਤੇ ਇਹਦੀ ਜਿਹੜੀ ਆ ਸੀਟੀ ਆ ਉਹ ਬਲੈਕ ਕਲਰ ਦੀ ਆ, ਉਹ ਪਤਾ ਨਹੀਂ ਕਿੱਥੇ। ਉਹ ਵਾਰੰਟੀ ਵੀ 5 ਸਾਲ ਦੀ ਆ, ਪਤਾ ਨਹੀਂ ਕਹਿੰਦੇ ਸੀਟੀ ਦੀ ਵਾਰੰਟੀ ਹੁੰਦੀ ਆ।
ਸੀਟੀ ਇਹਦੇ ਵਿੱਚ ਆ, ਬਲੈਕ ਕਲਰ ਦੀ ਉੱਪਰ ਆਉਣੀ ਆ ਇਹਦੇ ਡੱਬੇ ਤੇ। ਹਾਂ, ਇਦਾਂ ਵਾ ਕੁੱਕਰ, ਆਹ ਵਾਲਾ ਸ਼ੇਪ ਚ ਗੋਲ। ਕੱਲ ਡੱਬੇ ਲਏ ਸੀ ਜਿਹੜੇ ਤਿੰਨ ਲਏ ਸੀ ਟੀ, ਕੌਫੀ, ਸ਼ੂਗਰ ਦੇ। ਇਹ ਦੀਵਾਲੀ ਦੇ ਗਿਫਟ ਆਪਣੇ ਆਪ ਨੂੰ ਦਿੱਤੇ ਆ, ਟੀ, ਕੌਫੀ ਤੇ ਸ਼ੂਗਰ, ਤਿੰਨ ਡੱਬੇ। ਤੇ ਆਹ ਚਮਚ ਲਿਆਂਦੇ ਮੈਂ 6 ਸਟੀਲ ਦੇ, ਸਟੀਲ ਦੇ 6 ਚਮਚ। ਇਹ ਆਪਾਂ ਹੋਲਸੇਲ ਦੀ ਦੁਕਾਨ ਤੋਂ ਲਿਆਂਦੇ ਤੇ ਇਹਦੀ MRP ਹੈ 195 ਦੀ ਚਮਚਿਆਂ ਦੀ, 6 ਚਮਚ ਆ ਤੇ 130 ਦੇ ਹੋਣੇ ਮੇਰੇ ਹਿਸਾਬ ਨਾਲ ਸਾਨੂੰ ਮਿਲੇ ਜਿਹੜੇ। ਤੇ ਕੁੱਕਰ ਵੀ ਉੱਦਾਂ MRP ਜਿਹੜੀ ਬਾਹਰ ਦੀ ਉਹ ਮਹਿੰਗੀ ਤੇ ਆਪਾਂ ਹੋਲਸੇਲ ਤੋਂ ਲਿਆਂਦਾ ਵਾ ਪ੍ਰੈਸਟੀਜ ਦਾ। ਕੁੱਕਰ ਉੱਦਾਂ ਮੇਰੇ ਕੋਲ ਪਹਿਲਾਂ ਹੈਗਾ ਸੀ 3 kg ਦਾ, ਇਹ 5 ਦਾ ਵਾ। ਤੇ ਪਹਿਲਾਂ ਮੈਨੂੰ ਡੈਡੀ ਨੇ ਲੈ ਕੇ ਦਿੱਤਾ ਸੀ, ਠੀਕਰੀਵਾਲ ਵਾਲੇ ਡੈਡੀ ਨੇ, ਈਜ਼ੀ ਡੇ ਚੋਂ ਲੈ ਕੇ ਆਏ ਸੀ, ਇੱਦਾਂ ਕੁਛ ਉੱਥੋਂ ਮਿਲਿਆ ਸੀ, ਪਤਾ ਨਹੀਂ ਉਹਨਾਂ ਨੇ ਦਿੱਤਾ ਸੀ ਲੈ ਕੇ। ਤੇ ਹੁਣ ਆਹ ਵਾਲਾ ਮੈਂ ਲਿਆਂਦਾ ਵਾ। ਤੇ ਉਹ 3 kg ਦਾ ਜਿਹੜਾ ਉਹ ਛੋਟਾ ਸੀ, ਉਹ ਵੈਸੇ ਘਰੇ ਪਿਆ ਵਾ, ਉਹ ਵੀ ਮੇਰੇ ਕੋਲ, ਉਹ ਵੀ ਕਿਤੇ ਕੰਮ ਆ ਜਾਊਗਾ। ਤੇ ਇਹ 5 ਲੀਟਰ ਦਾ ਹੈ। ਇਹ ਹੋ ਗਈ ਸਾਡੀ ਦੀਵਾਲੀ ਦੀ ਸ਼ਾਪਿੰਗ ਜੋ ਵੀ ਅੱਜ ਕੀਤੀ ਆ। ਦੀਵਾਲੀ ਤੇ ਆਪਣੇ ਆਪ ਨੂੰ ਆਹ ਵਾਲੇ ਗਿਫਟ ਦਿੱਤੇ ਆ। ਕੁੱਕਰ ਬਹੁਤ ਜ਼ਿਆਦਾ ਜ਼ਰੂਰੀ ਸੀ, ਕੁੱਕਰ ਹੈਗਾ ਹੀ ਪਹਿਲਾਂ ਵੀ, ਪਰ ਇਹ 5 ਲੀਟਰ ਦਾ ਨਹੀਂ ਹੈਗਾ ਤੇ ਉਹ ਜ਼ਿਆਦਾ ਜ਼ਰੂਰੀ ਸੀ। ਦੁੱਧ ਗਰਮ ਕਰਨ ਲੱਗੀ ਆ ਤੇ ਆ ਜਿਹੜੇ ਭਾਂਡੇ ਸਵੇਰ ਦੇ ਪਏ ਆ ਹੁਣ ਧੋਣ ਲੱਗੀ। ਸਵੇਰੇ ਇਦਾਂ ਹੀ ਮੈਂ ਛੱਡ ਜਾਂਦੀ ਹੁੰਦੀ ਆ, ਮੈਂ ਸ਼ਾਮ ਨੂੰ ਕਰ ਲਾਂਗੀ। ਕਰਦੇ 10 ਵਜੇ ਦਾ ਟਾਈਮ ਹੋ ਗਿਆ, ਕਿਉਂਕਿ ਘਰੇ ਫੋਨ ਲਾ ਲਿਆ ਸੀ ਮੰਮੀ ਹੋਣਾਂ ਨੂੰ, 10 ਵਜੇ ਦਾ ਟਾਈਮ ਹੋ ਗਿਆ ਹੈ।
ਉਹ ਲੋ ਜੀ।
ਰੋਜ਼।
ਰੋਜ਼।
ਮਹਾਰਾਣੀ ਸੁੱਤੀ ਹੈ, ਸ਼ਹਿਜ਼ਾਦੀ ਸਾਡੀ।
ਰੋਜ਼।
ਸ਼ਹਿਜ਼ਾਦੀ।
ਤੈਨੂੰ ਨੀਵੀਆਂ ਚਲੀਆਂ ਸੀ, ਤੂੰ ਅੱਖਾਂ ਖੋਲ ਜਾ ਇੱਜੀ, ਟੋਪੀਆਂ ਪਾ ਲੋ, ਉਹ ਟੋਪੀਆਂ ਪਾ ਲੋ। ਲੋ ਜੀ, ਉਧਰ ਵੀ, ਉਧਰ ਵੀ, ਉਧਰ ਵੀ ਮਾਸੀ ਮਾਸੀ ਕਰਦੀ।
ਇਹ ਸਾਡੀ ਸ਼ਹਿਜ਼ਾਦੀ।
ਗੁੱਜੀ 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 ਗੁੱਜੀ।
ਉਹਨੂੰ ਸੁੱਤੀ ਨੂੰ ਠੰਦੇ ਰਹਿੰਦੇ ਆ।
ਓਏ ਲੋਜਿਆ, ਓ ਲੋਜਿਆ, ਸਾਡਿਆ ਲੋਜਿਆ, ਸਾਡੀਆਂ ਲੋਜੀਆਂ, ਸਾਡੀਆਂ ਲੋਜੀਆਂ, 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 ਲੋਜਦੀਪ। ਲੋਜ ਬਾਹਰ ਰੋਸ਼ਨੀਆਂ ਹੋ ਗਈਆਂ ਈ ਆਈ। ਸਾਡੇ ਘਰ ਰੋਜ਼ ਆਈ ਆ, ਸਾਡੇ ਘਰ ਰੋਸ਼ਨੀਆਂ ਰੋਸ਼ਨੀਆਂ ਹੋਈਆਂ ਨੇ। ਸਾਡੇ ਘਰ ਲక్ష్ਮੀ ਆਈ ਹੈ, ਸਾਡੀ ਲక్ష్ਮੀ ਸੁੱਤੀ ਪਈ ਹੈ, ਸਾਡੀ ਲੋਜੀ ਸੁੱਤੀ ਪਈ ਹੈ, ਸਾਡੀ ਲక్ష్ਮੀ ਸੁੱਤੀ ਪਈ ਹੈ।
ਇਹ ਅਜੇ ਅੰਦਰ ਲਾਉਣੀਆਂ ਨੇ, ਅਜੇ ਅੰਦਰ ਲਾਉਣੀਆਂ ਨੇ। ਬਾਹਰ ਪਟਾਕੇ ਵੀ ਚੱਲਣ।
ਅੰਦਰ ਲਾਉਣੀਆਂ ਨੇ, ਅੰਦਰ ਸਜਾਓ ਵਧੀਆ। ਲੋਜ ਦੀ ਮਾਸੀ, ਲੋਜ ਤੇਰੀ ਮਾਸੀ ਭੁੱਖੀ।
ਹਾਂ।
ਲਾਜ ਤੇਰੀ ਮਾਸੀ ਭੁੱਖੀ, ਤੇਰੇ ਵਾਸਤੇ ਕਿੰਨਾ ਸਮਾਨ ਆਇਆ ਸਾਰਾ ਖਾ ਗਈ। ਕੰਜਕਾਂ ਦੇ ਤੇਰੇ ਵਾਸਤੇ ਪੂੜੀਆਂ ਏ, ਉਹ ਖਾ ਗਈ।
ਹਾਂ। ਹੂੰ।
ਬਾਅਦ 'ਚ ਤੇਰੇ ਵਾਸਤੇ ਮੱਠੇ ਆਏ, ਉਹ ਖਾ ਗਈ।
ਹੂੰ।
ਸਾਰਾ ਹਿਸਾਬ ਲੈਣਾ ਇਹਦੇ ਕੋਲੋਂ। ਰੋਜ਼ ਵੇ ਹੱਸਦੀ ਮੱਠੇ ਖਾ ਕੇ। ਸਾਰਾ ਹਿਸਾਬ ਲੈਣਾ ਲੋਜ।
ਰੋਜ਼ ਦੱਸੂ ਤੁਹਾਨੂੰ ਵੱਡੀ ਹੋ ਗਈ।
ਇੱਕ ਗੱਲ ਹੈ ਵੈਸੇ ਹੈ, ਜਦੋਂ ਅਸੀਂ ਛੋਟੇ ਛੋਟੇ ਬੱਚੇ ਹਾਂ ਤੇ ਸਾਡੀਆਂ ਕੋਈ ਵੀਡੀਓ ਵੂਡੀਓ ਹੈ ਨਹੀਂ ਹੈ ਨਾ। ਅਸੀਂ ਮਤਲਬ ਕਿ ਜਿਹੜੇ ਟਾਈਮ ਦੇ ਆਪਾਂ ਸਾਡੇ ਬਰਥ ਹੋਏ ਆ, ਉਦੋਂ ਕੋਈ ਸਾਡੀਆਂ ਉਹ ਨਹੀਂ ਹੈਗੀਆਂ ਵੀਡੀਓ ਵੂਡੀਓ, ਫੋਟੋ ਕੋਈ ਹੋਊਗੀ ਕਿਤੇ।
ਫੋਟੋਆਂ ਹੈਗੀਆਂ, ਮੰਮੀ ਨੇ ਕਰਾਈਆਂ ਹੋਣੀਆਂ।
ਹਾਂ, ਤੇ ਅੱਜ ਕੱਲ੍ਹ ਦੇ ਬੱਚੇ ਜਿੱਦਾਂ ਹੁਣ ਆਪਾਂ ਵਲੋਗ ਬਣਾਉਂਦੇ ਹਾਂ, ਜਦੋਂ ਵੱਡੇ ਹੋਣਗੇ ਤੇ ਆਪਣੀਆਂ ਇਹ ਵੀਡੀਓ ਵੇਖਣਗੇ ਤੇ ਇਹਨਾਂ ਨੂੰ ਕਿੱਦਾਂ ਦਾ ਫੀਲ ਹੋਊਗਾ ਹੈ।
ਇਹਨਾਂ ਦੇ ਵਲੌਗ ਵੇਖ ਲੈਣੇ ਆ। ਅਸੀਂ ਬੁੱਢੇ ਹੋਏ ਹੋਣਾ ਉਦੋਂ ਨੂੰ।
ਇਹਨਾਂ ਦੇ ਛੋਟੇ ਛੋਟੇ ਕੈਪਚਰ ਹੋਏ ਆ ਕੈਮਰਿਆਂ 'ਚ, ਤੇ ਸੋਚਣ ਵਾਲੀ ਗੱਲ ਹੈ। ਵੇਖ ਲੈ ਟੈਕਨੋਲੋਜੀ ਨੇ ਕੀ ਕੀ ਕਰਤਾ ਹੈ।
ਅਸੀਂ ਬੁੱਢੇ ਹੋਏ ਹੋਣਾ ਉਦੋਂ। ਕਿਸੇ ਲਈ ਸਹੀ ਵੀ ਆ ਜੇ ਆਪਾਂ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰੀਏ।
ਹਾਂ, ਸੋਸ਼ਲ ਮੀਡੀਆ ਸਹੀ ਵੀ ਆ ਤੇ ਗਲਤ ਵੀ ਆ। ਜੇ ਅਸੀਂ ਸਹੀ ਇਸਤੇਮਾਲ ਕਰਾਂਗੇ ਤਾਂ ਸਾਡੇ ਵਾਸਤੇ ਫਾਇਦੇਮੰਦ ਆ ਜੇ ਅਸੀਂ
ਆਪਾਂ ਤੇ ਉੱਥੋਂ ਤੱਕ ਕਰਦੇ ਹਾਂ ਕਿ ਕਿਸੇ ਦੀ ਮਦਦ 'ਚ ਹੀ ਆਈਏ। ਪੂਰੀ ਕੋਸ਼ਿਸ਼ ਕਰਦੇ ਹਾਂ, ਹਨਾ ਰੋਜ਼।
ਰੋਜੇ ਤੂੰ ਵੱਡਾ ਹੋ ਗਿਆ, ਉੱਚੀਆਂ ਵੀਡੀਓ ਵੇਖੇ ਕਰੇਂਗਾ, ਆਪਣੀਆਂ ਵੀਡੀਓ ਦੇਖੇਗਾ ਤੇ ਕਹਿਣਾ ਮੈਂ ਐਡਾ ਕਾਕਾ ਸੀ ਛੋਟਾ ਜਿਹਾ।
ਹੂੰ ਹੂੰ। ਕਹਿੰਦੀ ਆ
ਕਹਿੰਦੀ ਹਾਂ। ਰੋਜੇ ਤੂੰ ਵੀਡੀਓ ਵੇਖੇ ਕਰੇਂਗਾ ਆਪਣੀਆਂ?
ਆਵਾਜ਼ਾਂ ਕੱਢਣ ਦੀ ਆ।
ਰੋਜੇ ਤੂੰ ਵੱਡਾ ਹੋ ਕੇ ਵੀਡੀਓ ਵੇਖੇ ਕਰੇਂਗਾ ਆਪਣੀਆਂ?
ਬਸ।
ਹੂੰ ਹੂੰ।
ਹੂੰ ਜੀ।
ਕਹਿੰਦੀ ਹੂੰ, ਮੈਂ ਨਹੀਂ ਵੇਖਣੀਆਂ।
ਹੂੰ ਹੂੰ। ਅਸੀਂ ਸੰਦੀਪ ਵੱਲੋਂ ਆ ਗਏ ਹਾਂ ਤੇ ਹੁਣ ਫੁਲਕੇ ਲਾਉਣ ਦੀ ਛੇਤੀ ਛੇਤੀ, ਕਿਉਂਕਿ ਡਾਕਟਰ ਨੇ ਆਉਣਾ, ਡ੍ਰਿਪ ਲੱਗਣੀ ਆ।
ਇਹਦਾ ਟੈਸਟ ਕਰਵਾਇਆ, ਫੇਰ ਟਾਈਫਾਇਡ ਆ ਗਿਆ। ਹੁਣ ਡਾਕਟਰ ਕਹਿੰਦਾ ਵਾ
ਟਾਈਫਾਇਡ ਇਨਫੈਕਸ਼ਨ ਖਤਮ ਹੋ ਗਈ ਹੈ, ਟਾਈਫਾਇਡ ਹੈਗਾ।
5 ਦਿਨ ਕਹਿੰਦਾ ਡ੍ਰਿਪ ਲੱਗਣੀ।
ਦਾਲ ਬਣੀ ਸੀ, ਸਵੇਰੇ ਬਣਾਈ ਸੀ, ਨਵੇਂ ਕੁੱਕਰ 'ਚ ਦਾਲ ਬਣਾਈ ਸੀ।
ਨਵਾਂ ਕੁੱਕਰ,
ਤੇ ਉਹ ਸੰਦੀਪ ਵੱਲੋਂ ਵੀ ਦਾਲ ਕੱਦੂ ਲੈਣ ਤਾ ਦੂੰ ਡੱਬਿਆਂ 'ਚ ਪਵਾ ਕੇ।
ਨਵਾਂ ਕੁੱਕਰ। ਦੀਵਾਲੀ ਤੇ ਲਿਆ ਆਪਾਂ ਨਵਾਂ ਕੁੱਕਰ ਹਨਾ।
ਸੰਦੀਪ ਵੱਲੋਂ ਵੀ ਦਾਲ ਕੱਦੂ ਲੈਣ ਤਾ ਸੀ। ਤੇ ਹੁਣ
ਦਾਲ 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 ਵਾਲਾ ਕੱਦੂ, ਦਾਲ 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 ਬਸ। ਕਨਫਿਊਜ਼ ਨਾ ਕਰ ਮੈਨੂੰ ਤੂੰ, ਮੈਂ ਐਕਸਾਈਟਮੈਂਟ ਬੜਾ ਵਾਂ। ਕੀ ਵੇਖਣ ਦੀ ਐ?
ਕੁਛ ਨਹੀਂ।
ਕਨਫਿਊਜ਼ ਨਾ ਕਰ, ਮੈਂ ਐਕਸਾਈਟਮੈਂਟ ਬੜਾ ਵਾਂ।
ਠੀਕ ਆ।
ਠੀਕ ਆ।
ਰੋਟੀ ਅਸੀਂ ਬਣਾ ਕੇ ਰੱਖ ਲਈ ਆ, ਬਾਅਦ ਚ ਖਾਣੀ ਆ।
ਡ੍ਰਿਪ ਲੱਗੇ 5 ਦਿਨ ਲੱਗਣੇ
5 ਦਿਨ ਦਾ ਟ੍ਰੀਟਮੈਂਟ ਚੱਲਣਾ, ਫੇਰ ਵੇਖੋ, ਫੇਰ ਟੈਸਟ ਕਰਾਵਾਂਗੇ ਫੇਰ।
ਫੇਰ ਬੰਦ। ਬੁਖਾਰ ਨਹੀਂ ਹਟਣ ਟਾਈਫਾਇਡ ਹੱਡਾਂ ਚੋਂ ਨਿਕਲ ਨਹੀਂ ਦਿਆ।
ਇਹ ਪੁਰਾਣਾ ਨਾ ਨਾਲੇ ਅੱਜ ਦਾ ਚੜਦਾ ਸੀ।
ਹਰ ਵਾਰੀ ਆ ਜਾਂਦਾ, ਕਹਿਣ ਡੇ ਸਾਲ ਬਾਅਦ ਇੱਕ ਇੰਜੈਕਸ਼ਨ ਲੱਗਦਾ ਵਾ ਤੇ ਲਵਾਉਣਾ ਹੁਣ ਪਤਾ ਨਹੀਂ, ਡਾਕਟਰ ਨੂੰ ਪੁੱਛਾਂਗੇ ਕਦੋਂ ਲੱਗਦਾ।
ਹੋਰ
ਪਿੰਡ ਵਾਲੇ ਡਾਕਟਰ ਨੇ ਵੀ ਕਿਹਾ ਸੀ। ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਸਵੇਰੇ ਸਵੇਰੇ ਦਾ ਟਾਈਮ 9:30 ਦਾ ਟਾਈਮ ਹੈ, 9:30 ਦਾ। ਤੇ ਆਪਾਂ ਅੱਜ ਸਾਰੇ ਘਰ ਦੀ ਕਲੀਨਿੰਗ ਕੀਤੀ ਆ, ਕੱਪੜੇ ਧੋਤੇ ਬਾਹਰ। ਤੇ ਉਹ ਅੱਜ ਗਲੂਕੋਸ਼ ਲੱਗਣਾ ਫੇਰ, ਪਤਾ ਨਹੀਂ ਹੁਣ ਅੱਜ ਮੇਲੇ ਵੀ ਜਾਣਾ, ਉਹ ਅਗਲਾ ਵਲੌਗ ਮੇਲੇ ਦਾ ਅਲੱਗ ਪਾਉਂਗੀ। ਤੇ ਹੁਣ ਸੰਦੀਪ ਵੱਲ ਚੱਲੇ ਘੜੀ।
ਸੈਕਿੰਡ ਡੇ ਡ੍ਰਿਪ ਲੱਗੀ ਆ।
ਦੂਸਰਾ ਦਿਨ।
ਅੱਜ ਐਮਰਜੈਂਸੀ ਛੁੱਟੀ ਕਰਨੀ ਪਈ ਕੰਮ ਤੋਂ ਵੀ, ਕਿਉਂਕਿ ਡ੍ਰਿਪ ਜ਼ਰੂਰੀ, ਬੁਖਾਰ ਲੱਥਣ ਨਹੀਂ ਦਿਆ।
ਅੱਜ ਸਵੇਰੇ ਬਹੁਤ ਜ਼ਿਆਦਾ ਹੋ ਗਿਆ।
ਡਾਕਟਰ ਕਹਿੰਦੇ 5 ਦਿਨ ਲੱਗਣੀ ਆ।
ਅਸੀਂ ਘਰ ਆ ਗਏ ਆ ਡ੍ਰਿਪ ਲਵਾ ਕੇ ਤੇ ਹੁਣ ਰੋਟੀ ਖਾਣੀ ਆ। ਤੇ ਸੰਦੀਪ ਨੇ ਅੱਜ ਆਪ ਹੀ ਮੈਨੇਜ ਕਰ ਲਿਆ ਕੱਲੀ ਨੇ, ਕਹਿੰਦੀ ਸੁੱਤੀ ਰਹੀ ਸੀ ਰੋਜ਼। ਤੇ ਫਿਰ ਮੈਂ ਕਿਹਾ ਚੱਲ ਠਹਿਰ ਕੇ ਚੱਲ ਜਾਂਦੇ, ਕਹਿੰਦੀ ਤੂੰ ਰੈਸਟ ਕਰ ਲਾ, ਬੁਖਾਰ ਚੜਿਆ ਤੈਨੂੰ, ਕੋਈ ਗੱਲ ਨਹੀਂ। ਸੰਦੀਪ ਨੇ ਵੀ ਕਹਿ ਲਿਆ ਰੈਸਟ ਕਰ ਲਾ ਹੁਣ। ਅੱਜ ਨਾਲੇ ਸਵੇਰੇ ਨਾ ਬੁਖਾਰ ਨਾ, ਅੱਗੇ ਟਾਈਫਾਈਡ ਥਰਮਾਮੀਟਰ 'ਚ ਨਹੀਂ ਹੁੰਦਾ, ਅੱਜ ਬਾਹਰ ਆਇਆ ਬੁਖਾਰ, ਮਤਲਬ ਮਹਿਸੂਸ ਹੋਣ ਡਿਆ ਪੂਰਾ। ਰੈਸਟ ਕਰਨੀ ਤੇ ਰੈਸਟ ਹੁੰਦੀ ਨਹੀਂ, ਲੰਮੇ ਨਹੀਂ ਪਿਆ ਜਾਂਦਾ। ਤੇ ਮੇਰਾ ਨਾ ਰੋਜ਼ ਵੱਲ ਹੀ ਧਿਆਨ ਜਾਣ ਡਿਆ, ਕਿਉਂਕਿ ਅੱਜ ਮੈਂ ਗਈ ਨਹੀਂ ਆ ਤੇ ਅੱਜ ਮੈਨੂੰ ਹੋਣ ਡਿਆ ਕਿ ਮੈਂ ਛੇਤੀ ਜਾਵਾਂ, ਛੇਤੀ ਜਾਵਾਂ, ਮਿਲ ਕੇ ਆਵਾਂ। ਪਰ ਜਿਹੜਾ ਮੇਰਾ ਬੁਖਾਰ ਆ, ਮੈਂ ਨਹੀਂ ਚਾਹੁੰਦੀ ਕਿ ਹੈ ਨਾ ਵੀ ਧਿਆਨ ਹੀ ਰੱਖਣਾ ਚਾਹੀਦਾ, ਛੋਟਾ ਬੱਚਾ ਉਹ, ਤਾਂ ਕਰਕੇ। ਤੇ ਨਾਲੇ ਸੰਦੀਪ ਵੀ ਕਹਿਣ ਡਈ ਕੋਈ ਨਹੀਂ ਤੂੰ ਰੈਸਟ ਕਰ, ਤੇ ਇਸ ਕਰਕੇ ਬਾਕੀ ਸ਼ਾਮ ਨੂੰ ਜਾਣਾ ਵਾ। ਥੋੜ੍ਹਾ ਹੁਣ ਸਹੀ ਲੱਗਣ ਡਿਆ, ਸਵੇਰੇ ਤੇ ਬਹੁਤ ਜ਼ਿਆਦਾ ਹੀ, ਹੁਣ ਠੀਕ ਆ। ਤੇ ਹੁਣ ਘੜੀ ਰੈਸਟ ਵੀ ਕੀਤੀ ਆ, ਤੇ ਪਰ ਮਨ ਨਹੀਂ ਲੱਗਣ ਡਿਆ ਰੋਜ਼ ਤੋਂ ਬਿਨਾਂ। ਤੇ ਸੰਦੀਪ ਵੱਲ ਵੀ ਧਿਆਨ ਜਾਣ ਡਿਆ, ਕਿਉਂਕਿ ਅਜੇ ਉਹ ਸਵਾ ਮਹੀਨੇ ਦੀ ਨਹੀਂ ਨਾ ਹੋਈ ਰੋਜ਼, ਤੇ ਬਾਹਰ ਅੰਦਰ ਜਾਣ ਦਾ ਔਖਾ ਹੋ ਜਾਂਦਾ ਵਾ, ਤਾਂ ਕਰਕੇ। ਤੇ ਹੁਣ ਕੀ ਕਹਿਣ ਲੱਗੀ ਹਾਂ, ਹਾਂ ਸ਼ਾਮ ਨੂੰ ਆਪਾਂ ਮੇਲੇ ਜਾਣਾ ਵਾ। ਤੇ ਸਾਰਸ ਮੇਲਾ ਜਿਹੜਾ ਲੁਧਿਆਣੇ ਦਾ ਤੁਹਾਨੂੰ ਕਿਹਾ ਸੀ ਨਾ 15 ਅਕਤੂਬਰ ਨੂੰ, ਅੱਜ 14 ਅਕਤੂਬਰ ਆ, ਤੇ ਸ਼ਾਮ ਨੂੰ ਜਾਣਾ ਹੈ, ਰਾਤ ਨੂੰ ਆ ਉਹ, ਤੇ ਰਾਤ ਨੂੰ ਜਾਣਾ ਰਾਤ ਦਾ। ਤੇ ਇਹਨਾਂ ਨੇ ਤੇ ਅੱਜ ਮੇਰੇ ਕਰਕੇ ਛੁੱਟੀ ਕੀਤੀ ਸਗੋਂ ਕਿ ਬੁਖਾਰ ਹੋ ਗਿਆ, ਨਹੀਂ ਤੇ ਭਾਵੇਂ ਚੱਲ ਜਾਂਦੇ, ਉਹ ਤੇ ਮੇਲਾ ਤੇ ਰਾਤ ਨੂੰ ਹੀ ਸੀ। ਇਹਦਾ ਟਾਈਮ ਹੋ ਗਿਆ ਵਾ ਤੇ ਹੌਲੀ ਹੌਲੀ ਮੇਰਾ ਇਰਾਦਾ ਸੂਟ ਵਗੈਰਾ ਪ੍ਰੈਸ ਕਰਕੇ ਰੱਖ ਲਾਂ, ਨਾਲੇ ਜਿਹੜੇ ਕੱਪੜੇ ਸਵੇਰ ਦੇ ਧੋਤੇ ਆ, ਅੱਜ ਥੋੜ੍ਹਾ ਕੱਪੜੇ ਕੁੱਪੜੇ ਵੀ ਧੋ ਧਾ ਲਏ ਸੀ, ਮੈਨੂੰ ਲੱਗਦਾ ਉਹਦੇ ਕਰਕੇ ਵੀ ਜ਼ਿਆਦਾ ਹੋ ਗਿਆ ਸਵੇਰੇ। ਇੱਥੇ ਰੈਸਟ ਚਾਹੀਦੀ ਆ ਤੇ ਮੈਂ ਆਪ ਹੀ ਤੁਰੀ ਫਿਰਦੀ ਆ। ਉੱਥੇ ਤੇ ਸਗੋਂ ਮੈਨੂੰ ਬਸ ਕੁੜੀ ਫੜਨੀ ਪੈਂਦੀ, ਸੰਦੀਪ ਕਰ ਲੈਂਦੀ ਵਿਚਾਰੀ ਆਪ ਹੀ ਸਾਰਾ। ਉਹ ਬਸ ਲਾਗੇ ਬਸ ਧਿਆਨ ਰੱਖਣਾ ਪੈਂਦਾ ਉਹਦਾ।
ਰੋਜ਼ ਦਾ। ਤੇ ਅੱਜ ਦਾ ਵਲੌਗ ਇੱਥੇ ਖਤਮ ਕਰਦੇ ਆਂ, ਮਿਲਦੇ ਆਂ ਤੁਹਾਨੂੰ ਅਗਲੇ ਵਲੌਗ 'ਚ। ਤੇ ਅਗਲਾ ਵਲੌਗ ਵੇਖਣਾ ਨਾ ਭੁੱਲਿਓ, ਜ਼ਰੂਰ ਵੇਖਿਓ ਕਿਉਂਕਿ ਇੰਟਰਸਟਿੰਗ ਹੋਣ ਵਾਲਾ ਹੈ। ਰਣਜੀਤ ਬਾਵਾ ਨੇ ਆਉਣਾ, ਰਣਜੀਤ ਬਾਵਾ ਨੇ ਸਿੰਗਰ ਜਿਹੜਾ, ਉਹ ਵੀ ਨਾਲੇ ਆਪਣੇ ਏਰੀਏ ਦਾ, ਉੱਧਰ ਦਾ ਗੁਰਦਾਸਪੁਰ ਏਰੀਏ ਦਾ। ਤੇ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।